ਜੋ ਹਾਲਾਤ ਨੇ ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮ ਐਲ ਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ ਦੋਨੋਂ ਸਰਕਾਰਾਂ ਟੁੱਟਣ ਗਈਆਂ ਦੋਨੋਂ ਐਮ ਐਲ ਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮ ਐਲ ਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ ਇਹ ਕੇਜਰੀ ਵਾਲੀ ਜਦੋਂ ਜੇਲ੍ਹ 'ਚ ਬੈਠਾ ਏ ਰਾਗਵ ਚੱਡਾਈ ਜਦੋਂ ਭੱਜਿਆ ਉਹਨਾਂ ਨੇ ਐਮ ਐਲ ਏ ਨੇ ਰਹਿਣਾ ਕਿਵੇਂ ਆ ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ ਐਮ ਐਲ ਏ ਇਹਨਾਂ ਨੂੰ ਛੜ ਛੜ ਭੱਜਣਗੇ ਬਹੁਤ ਐਮ ਐਲ ਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਜੋ ਹਾਲਾਤ ਨੇ ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮ ਐਲ ਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ ਦੋਨੋਂ ਸਰਕਾਰਾਂ ਟੁੱਟਣਗੀਆਂ ਦੋਨੋਂ ਐਮ ਐਲ ਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮ ਐਲ ਏ ਛੜ ਛੜ ਇਹਨਾਂ ਨੂੰ ਭੱਜ ਜਾਣਗੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ ਇਹ ਕੇਜਰੀ ਵਾਲੀ ਜਦੋਂ ਜੇਲ੍ਹ 'ਚ ਬੈਠਾ ਏ ਰਾਗਬ ਚੱਡਾਈ ਜਦੋਂ ਭੱਜਿਆ ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਵਾ ਟੁੱਟਣਗੀਆਂ ਐਮਐਲਏ ਇਹਨਾਂ ਨੂੰ ਛੜ ਛੜ ਭੱਜਣਗੇ ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਜੋ ਹਾਲਾਤ ਨੇ ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ ਦੋਨੋਂ ਸਰਕਾਰਾਂ ਟੁੱਟਣਗੀਆਂ ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਠੱਗ ਨੇ ਜਿਹੜੇ ਸਭ ਤੋਂ ਵੱਡੇ ਇਹ ਕੇਜਰੀ ਵਾਲੀ ਜਦੋਂ ਜੇਲ੍ਹ 'ਚ ਬੈਠਾ ਏ ਰਾਗਬ ਚੱਡਾ ਜਦੋਂ ਭੱਜਿਆ ਉਹਨਾਂ ਨੇ ਐਮਐਲਏ ਨੇ ਰਹਿਣਾ ਕਿਵੇਂ ਆ ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਵਾ ਟੁੱਟਣਗੀਆਂ ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ